ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਤੇ ਵਾਹਿਗੁਰੂ ਕੋਲੋਂ ਇਹੀ ਅਰਦਾਸ ਕਰੀਦੀ ਹੈ, ਹੇ ਵਾਹਿਗੁਰੂ, ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਈਂ, ਤੰਦਰੁਸਤੀਆਂ ਦੇਈਂ, ਸਰਬੱਤ ਦਾ ਭਲਾ ਕਰੀਂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਮਾਂ ਪੁੱਤ ਰਹਿੰਦੇ ਸੀ, ਮੁੰਡਾ ਖੇਤੀ ਕਰਦਾ ਸੀ। ਤੇ ਉਹ ਜਿਹੜੀ ਜਦੋਂ ਉਹਨੇ ਮੁੰਡਾ ਵਿਆਹ ਲਿਆ ਨਾ, ਜਿਹੜੀ ਉਹਦੀ ਨੂੰਹ ਆਈ, ਉਹ ਬਹੁਤ ਤੇਜ਼ ਸੀ, ਬਹੁਤ ਖਰਾਬ ਸੀ, ਜਾਣੀ ਕਿ ਲੜਾਕੀ, ਸੱਸ ਨੂੰ ਜਮੇ ਨਹੀਂ ਸੀ ਚੰਗਾ ਸਮਝਦੀ। ਤਾਂ ਹਲੇ ਹੋ ਗਏ ਸੀ ਉਹਨੂੰ ਕੋਈ 2 ਮਹੀਨੇ ਵਿਆਹ ਹੋਏ ਨੂੰ, ਤਾਂ ਉਹ ਸੱਸ ਉਹਦੀ ਇੱਕ ਦਿਨ ਮੰਦਰ 'ਚ ਚਲੀ ਗਈ। ਤਾਂ ਜਦੋਂ ਉਹ ਮੰਦਰ ਗਈ, ਉੱਥੇ ਉਹਨੂੰ ਅਚਾਨਕ ਉਹਦੀ ਇੱਕ ਕੋਈ ਪੁਰਾਣੀ ਸਹੇਲੀ ਮਿਲ ਗਈ। ਭਾਈ ਉਹ ਬੜੀਆਂ ਖੁਸ਼ ਹੋਈਆਂ, ਇੱਕ ਦੂਜੀ ਨੂੰ ਜੱਫੀ ਪਾ ਕੇ ਮਿਲੀਆਂ, ਬੈਠ ਕੇ ਘੰਟਾ ਗੱਲਾਂ ਕੀਤੀਆਂ ਉਹਨਾਂ ਨੇ ਪੁਰਾਣੀਆਂ ਨਵੀਆਂ। ਤਾਂ ਉਹ ਪੁੱਛਣ ਲੱਗੀ ਵੀ ਤੈਂ ਵੀ ਮੁੰਡਾ ਵਿਆਹ ਲਿਆ, ਤੈਂ ਵੀ ਮੁੰਡਾ ਵਿਆਹ ਲਿਆ। ਉਹਨੂੰ ਉਹ ਕਹਿਣ ਲੱਗੀ ਵੀ ਤੇਰੀ ਨੂੰਹ ਕਹੀ ਜਿਹੀ ਆ? ਉਹ ਕਹਿੰਦੀ ਮੇਰੀ ਨੂੰਹ ਤਾਂ ਬਹੁਤ ਵਧੀਆ, ਕਹਿੰਦੀ ਪਹਿਲਾਂ ਰੋਟੀ ਮੈਨੂੰ ਦਿੰਦੀ ਆ ਪਕਾ ਕੇ, ਬੈਠੀ ਨੂੰ ਚਾਹ ਪਾਣੀ ਦਿੰਦੀ ਆ, ਬਹੁਤ ਚੰਗੀ ਹੈ। ਚਲੋ ਜੀ, ਗੱਲਾਂ ਕਰਦੇ ਕਰਾਉਂਦਿਆਂ ਨੂੰ ਟਾਈਮ ਲੱਗ ਗਿਆ। ਤਾਂ ਉਹ ਜਦੋਂ ਘਰੇ ਆਈ, ਉਹਨੇ ਆ ਕੇ ਗੇਟ ਖੜਕਾਇਆ। ਉਹ ਮਨ 'ਚ ਸੋਚਦੀ ਆਉਂਦੀ ਸੀ ਵੀ ਲੈ ਮੇਰੀ ਨੂੰਹ ਹਲੇ ਤਾਂ 2 ਮਹੀਨੇ ਹੀ ਹੋਏ ਨੇ ਆਈ ਨੂੰ, ਵੀ ਜੇ ਇਹ ਸੱਚੀ ਓਨੀ ਚੰਗੀ ਹੋਊਗੀ ਜਿੰਨੀ ਮੈਂ ਸਰਾਹ ਕੇ ਆਈ ਹਾਂ ਮੇਰੀ ਸਹੇਲੀ ਕੋਲੇ। ਉਹ ਇਹੋ ਜਿਹਾ ਕੁਛ ਸੋਚਦੀ ਆਉਂਦੀ ਹੈ ਮਨ 'ਚ। ਜਦੋਂ ਉਹਨੇ ਆ ਕੇ ਗੇਟ ਖੜਕਾਇਆ ਕੁੰਡਾ, ਤਾਂ ਭਾਈ ਖੋਲ੍ਹਿਆ ਗਾਹਾਂ ਨੂੰਹ ਨੇ, ਮੁੰਡਾ ਗਿਆ ਹੋਇਆ ਸੀ ਖੇਤ ਨੂੰ। ਜਦੋਂ ਨੂੰਹ ਨੇ ਖੋਲ੍ਹਿਆ ਤਾਂ ਖੋਲ੍ਹਣ ਸਾਰ ਕਹਿੰਦੀ, ਆ ਗਈ ਮਹਾਰਾਣੀ, ਕਹਿੰਦੀ ਇੰਨਾ ਟਾਈਮ ਕਿੱਥੇ ਲਾ ਕੇ ਆਈ ਐ? ਭਾਈ ਨੂੰਹ ਤਾਂ, ਸੱਸ ਤਾਂ ਝਾਕੇ ਵੀ ਹੈਂ, ਇਹ ਉਹੀ ਤੀ ਜਦੋਂ ਮੈਂ ਘਰੋਂ ਗਈਆਂ ਘਰੋਂ, ਉਹ ਤਾਂ ਹੋਰ ਤੀ, ਹੁਣ ਹੋਰ ਬਣ ਗਈ ਮਿੰਟ 'ਚ ਹੀ। ਤਾਂ ਭਾਈ ਚਲੋ ਉਹ ਵਿਚਾਰੀ ਸੱਸ ਕਹਿਣ ਲੱਗੀ, ਕਹਿੰਦੀ ਵੀ ਮੇਰੀ ਪੁਰਾਣੀ ਸਹੇਲੀ ਮਿਲ ਗਈ ਤੀ, ਵੀ ਅਸੀਂ ਤਾਂ ਟਾਈਮ ਲੱਗ ਗਿਆ ਸੀ, ਬਹੁਤ ਗੱਲਾਂ ਕਰਦੇ ਰਹੀਆਂ। ਉਹਨੂੰ ਕਹਿੰਦੀ, ਅੱਛਾ, ਕਰ ਆਈ ਹੋਵੇਂਗੀ ਫਿਰ ਮੇਰੀਆਂ ਚੁਗਲੀਆਂ, ਬਥੇਰਾ ਕੁਛ ਕਹਿੰਦੀ ਬੋਲ ਕੇ ਆਈ ਹੋਵੇਂਗੀ ਮੇਰੇ ਖਾਤਰ। ਉਹ ਕਹਿੰਦੀ, ਨਾ ਧੀਏ, ਮੈਂ ਤਾਂ ਕੁਛ ਨਹੀਂ ਕਿਹਾ, ਵੀ ਅਸੀਂ ਤਾਂ ਆਪਦਾ ਹੀ ਦੁੱਖ ਸੁੱਖ ਫੋਲਦੇ ਰਹੇ ਹਾਂ। ਤਾਂ ਭਾਈ ਉਹਨੇ ਕੀ ਕਰਿਆ, ਕਹਿੰਦੀ ਵੀ ਲੈ ਰੋਟੀ ਖਾ ਲੈ, ਉਹਨੂੰ ਕਹਿਣ ਲੱਗੀ ਸੱਸ ਨੂੰ। ਥਾਲ ਦੇ ਵਿੱਚ ਦੋ ਰੋਟੀਆਂ, ਉੱਤੇ ਨੂਣ ਧਰਿਆ ਹੋਇਆ ਭੁੱਕ ਕੇ, ਤੇ ਰੋਟੀਆਂ ਵੀ ਬੇਹੀਆਂ ਰਾਤ ਦੀਆਂ। ਜਦੋਂ ਉਹਨੇ ਫੜਿਆ ਬੁੜੀ ਨੇ ਥਾਲ ਰੋਟੀ ਵਾਲਾ, ਹੈਰਾਨ ਰਹਿ ਗਈ। ਜਦੋਂ ਉਹਨੇ ਹੱਥ ਲਾਇਆ ਰੋਟੀ ਨੂੰ, ਕਹਿੰਦੀ, ਉਹ ਆਪਦੀ ਨੂੰਹ ਨੂੰ ਕਹਿਣ ਲੱਗੀ, ਕਹਿੰਦੀ ਇਹ ਤਾਂ ਰੋਟੀਆਂ ਰਾਤ ਦੀਆਂ ਨੇ, ਕਹਿੰਦੀ ਵੀ ਨਾਲੇ ਕੋਈ ਦਾਲ ਸਬਜ਼ੀ ਨਹੀਂ ਬਣਾਈ? ਉਹਨੂੰ ਕਹਿੰਦੀ ਬਣਾਈ ਸੀ ਦਾਲ ਸਬਜ਼ੀ, ਕਹਿੰਦੀ ਤੇਰੇ ਮੁੰਡੇ ਨੇ ਤੇ ਮੈਂ ਅਸੀਂ ਖਾ ਲਈ, ਕਹਿੰਦੀ ਤੂੰ ਤਾਂ ਕੌਲੇ ਕੱਛਦੀ ਫਿਰਦੀ ਸੀ। ਨਾਲੇ ਕਹਿੰਦੀ ਉਹ ਤਾਂ ਇੰਨੀ ਮਿਹਨਤ ਕਰਕੇ ਕਮਾਉਂਦਾ ਮੇਰੇ ਘਰ ਵਾਲਾ, ਤੇ ਆਹ ਕਹਿੰਦੀ ਜੇ ਦੋ ਰੋਟੀਆਂ ਬਚ ਗਈਆਂ, ਕਹਿੰਦੀ ਮੈਂ ਕਿਹਾ ਮੈਂ ਕਾਹਨੂੰ ਸਿੱਟਾਂ, ਵੀ ਜੇ ਕਹਿੰਦੀ ਮੈਂ ਆਪਦੇ ਪੇਕਿਆਂ ਦੇ ਘਰੇ ਕਦੇ ਬੇਹੀ ਖਾਧੀ ਹੁੰਦੀ ਤਾਂ, ਨਹੀਂ ਤਾਂ ਮੈਂ ਖਾ ਲੈਂਦੀ। ਕਹਿੰਦੀ ਮੈਂ ਸੋਚਿਆ ਚੱਲ ਮੰਮੀ ਨੂੰ ਦੇ ਦਾਂਗੇ।
ਚਲੋ ਜੀ, ਕੀ ਖਾਣੀ ਤੀ ਵਿਚਾਰੀ ਨੇ ਰੋਟੀ, ਰੋ ਧੋ ਕੇ ਜੇ ਮਨ ਜਿਹਾ ਭਰ ਕੇ ਪੈ ਗਈ ਜਾ ਕੇ ਅੰਦਰ। ਪਈ ਹੋਈ ਤਾਂ ਮੁੰਡਾ ਆ ਗਿਆ ਖੇਤੋਂ। ਮੁੰਡਾ ਆ ਕੇ ਉਹਨੂੰ ਕਹਿਣ ਲੱਗਿਆ ਵੀ ਉਹਦੇ ਕੋਲ ਬਹਿ ਗਿਆ ਮਾਂ ਦੇ, ਕਹਿੰਦਾ, "ਮਾਂ ਠੀਕ ਆ?" ਕਹਿੰਦਾ, "ਪਈ ਆਂ?" ਕਹਿੰਦੀ, "ਹਾਂ," ਕਹਿੰਦੀ, "ਬਸ ਊਂ ਹੀ ਲੱਤਾਂ ਗੋਡੇ ਹੀ ਦੁਖਦੇ ਨੇ," ਕਹਿੰਦੀ, "ਤੈਨੂੰ ਪਤਾ ਹੀ ਆ, ਹੋਰ ਤਾਂ ਵੀ ਠੀਕ ਆ।" ਕਹਿੰਦੀ, "ਲੈ ਸਮਾਂ," ਕਹਿੰਦੀ, "ਤੂੰ ਉਹ ਕਰੀਂ, ਮੇਰਾ ਤੇਲ ਦਈਂ," ਕਹਿੰਦੀ, "ਮੈਨੂੰ ਗੋਡਿਆਂ ਤੇ ਲਾਉਣ ਵਾਲਾ।" ਮੁੰਡਾ ਆਲੇ ਦੁਆਲੇ ਜਿਹੇ ਝਾਕ ਕੇ ਉਹਨੂੰ ਕਹਿਣ ਲੱਗਿਆ, "ਆਹ ਤਾਂ ਪਿਆ ਮਾਂ ਤੇਰੇ ਲਵੇ ਤੇਲ, ਉਹ ਦੇਖ ਮੋਰੀ 'ਚ ਪਿਆ।" ਕਹਿੰਦਾ, "ਤੂੰ ਇੰਨਾ ਵੀ ਨਹੀਂ ਕਰ ਸਕਦੀ, ਉੱਠ ਕੇ ਤੇਲ ਹੀ ਚੱਕ ਲੈ।" ਭਾਈ ਸੱਸ ਉਹਦੇ ਮੂੰਹ ਕੰਨੀ ਵੀ ਝਾਕੇ। ਚਲੋ ਜੀ, ਮੁੰਡਾ ਉੱਠ ਕੇ ਆਪਦੇ ਕਮਰੇ 'ਚ ਵਗ ਗਿਆ, ਦੂਜੇ 'ਚ ਨਾਲ ਹੀ ਸੀ, ਦੋਨੇ ਕਮਰੇ ਇਕੱਠੇ, ਵਿਚਾਲੇ ਕੰਧ ਹੀ ਸੀ ਦੋਹਾਂ ਦੇ। ਗਿਆ ਹੋਇਆ ਤਾਂ ਰੋਟੀ ਪਾਣੀ ਖਾ ਕੇ ਉਹ ਤਾਂ ਪੈ ਗਿਆ ਮੁੰਡਾ। ਪਿਆ ਹੋਇਆ ਤਾਂ ਇੱਧਰੋਂ ਮਾਤਾ ਵਿਚਾਰੀ, ਫੋਟੋ ਲੱਗੀ ਹੋਈ ਤੀ ਘਰ ਵਾਲੇ ਦੀ, ਤਾਂ ਉਹਨੂੰ ਫੋਟੋ ਨਾਲ ਗੱਲਾਂ ਮਾਰਨ ਲੱਗ ਗਈ। ਕਹਿੰਦੀ, "ਦੇਖ ਲਓ, ਇਹਨੂੰ ਆਪਾਂ ਮੁੰਡੇ ਨੂੰ," ਕਹਿੰਦੀ, "ਇੰਨੇ ਚਾਅ ਲਾਡਾਂ ਨਾਲ ਪਾਲਿਆ ਤੀ ਵੀ ਇੱਕ ਜਵਾਕ ਸੀ ਆਪਣੇ, ਕਹਿੰਦੀ ਤੂੰ ਮੈਨੂੰ ਦੁੱਖ ਕੱਟਣ ਨੂੰ ਛੱਡ ਗਿਆ।" ਉਹਦੇ ਨਾਲ ਐਂ ਗੱਲਾਂ ਮਾਰਦੀ ਆ ਫੋਟੋ ਨਾਲ। ਕਹਿੰਦੀ, "ਆਪ ਤੁਸੀਂ ਵਗ ਗਏ, ਮੈਨੂੰ ਛੱਡ ਗਏ," ਕਹਿੰਦੀ, "ਪਤਾ ਨਹੀਂ ਹਜੇ ਕੀ ਦੁੱਖ ਦੇਖੂੰਗੀ।" ਕਹਿੰਦੀ, "ਮੁੰਡਾ ਹੁਣ ਤਾਈਂ ਮੇਰੀਆਂ ਗੱਲਾਂ, ਮੇਰੇ ਨਾਲ ਇੰਨਾ ਪਿਆਰ ਕਰਦਾ ਤੀ," ਕਹਿੰਦੀ, "ਹੁਣ ਨੂੰਹ ਆ ਗਈ, ਇਹ ਤਾਂ ਅੱਜ ਮੈਨੂੰ ਰੁੱਖਾ ਬੋਲਦੇ ਨੇ ਦੋਨੇ ਹੀ।" ਉਹ ਭਾਈ ਐਂ ਕਰਦੀ ਕਰਦੀ ਵਿਚਾਰੀ ਦਾ ਮਨ ਭਰਿਆ ਆ। ਤਾਂ ਉੱਧਰੋਂ ਉਹਨੂੰ ਮੁੰਡੇ ਦੀ ਆਵਾਜ਼ ਸੁਣੀ। ਉਹ ਭਾਈ ਕੰਧ ਦੇ ਲਵੇ ਲੱਗ ਗਈ। ਉਹ ਜਦੋਂ ਉਹਨਾਂ ਦੀਆਂ ਗੱਲਾਂ ਸੁਣ ਰਹੀ ਆ ਤਾਂ ਮੁੰਡਾ ਕਹਿ ਰਿਹਾ ਆਪਦੀ ਬਹੂ ਨੂੰ, ਕਹਿੰਦਾ, "ਤੂੰ ਪੈ ਕਾਹਤੋਂ ਗਈ ਸਦੇਹਾਂ ਹੀ ਅੱਜ?" ਉਹ ਕਹਿੰਦੀ ਕਿ ਥੱਕੀ ਪਈ ਆਂ, ਕਹਿੰਦੀ, ਸਾਰਾ ਦਿਨ ਤਾਂ, ਕਹਿੰਦੀ, ਮੈਂ ਕੰਮ ਕਰਦੀ ਆਂ ਘਰ ਦਾ। ਤੇ ਮੁੰਡਾ ਕਹਿੰਦਾ ਕਿ ਲਿਆ ਮੈਂ ਤੇਰੀਆਂ ਲੱਤਾਂ ਘੁੱਟ ਦਾਂ। ਮਾਂ ਨੂੰ ਤਾਂ ਕਹਿੰਦਾ ਕਿ ਤੇਲ ਵੀ ਨਹੀਂ ਤੇਰੇ ਤੋਂ ਚੱਕਿਆ ਜਾਂਦਾ, ਉਹ ਪਿਆ ਉੱਠ ਕੇ ਤੇਲ ਆਪੇ ਚੱਕ ਲੈ, ਕਹਿੰਦਾ ਇੰਨਾ ਵੀ ਨਹੀਂ ਹੁੰਦਾ। ਹੁਣ ਤੀਵੀਂ ਦੀਆਂ ਭਾਈ ਲੱਤਾਂ ਘੁੱਟਦਾ, ਹੁਣ ਫਿਰ ਮਾਂ ਕਿੱਥੋਂ ਜਰਦੀ ਐ। ਮਾਂ ਨੇ ਸਾਰਾ ਕੁਛ ਸੁਣਿਆ। ਉਹਨੂੰ ਕਹਿੰਦੀ ਹੈ ਕਿ ਸਾਰਾ ਦਿਨ ਕੰਮ ਕਰਦੀ ਆਂ, ਤੇਰੀ ਮਾਂ ਦੀ ਦੇਖਭਾਲ ਕਰਦੀ ਆਂ, ਉਹਦੀਆਂ ਦਵਾਈਆਂ ਦਵੂਈਆਂ ਉਹਨੂੰ ਟਾਈਮ 'ਤੇ ਦਿੰਦੀ ਆਂ, ਤੇ ਕਦੇ ਚਾਹ ਬਣਾਤੀ, ਕਦੇ ਪਾਣੀ ਫੜਾਤਾ। ਕਹਿੰਦੀ ਮਾਤਾ ਤਾਂ, ਕਹਿੰਦੀ, ਤੇਰੀ ਜਮੇ ਹੀ ਨਹੀਂ ਹੱਥ ਲਾਉਂਦੀ ਕੰਮ ਨੂੰ, ਐਂ ਵੀ ਨਹੀਂ ਵੀ ਮੇਰੇ ਨਾਲ ਕੋਈ ਕੰਮ ਕਰਾ ਦੇਵੇ। ਚਲੋ ਜੀ, ਉਹਨੂੰ ਰੋਜ਼ ਹੀ ਇਹੋ ਜਿਹਾ ਕੁਛ ਕਿਹਾ ਕਰੇ। ਤਾਂ ਉਹ ਹੁਣ ਬੁੜੀ ਤੀ ਵਿਚਾਰੀ ਵੀ ਮੈਂ ਲੜਨਾ ਨਹੀਂ, ਇੱਕ ਮੇਰਾ ਨੂੰਹ ਆ ਤੇ ਪੁੱਤ, ਅਸੀਂ ਤਿੰਨ ਤਾਂ ਜਾਣੇ ਆ, ਵੀ ਮੈਂ ਘਰ 'ਚ ਕਲੇਸ਼ ਨਹੀਂ ਪਾਉਣਾ। ਤਾਂ ਉਹ ਮੁੰਡਾ ਹੁਣ ਉਹਦੇ ਮਗਰ ਲੱਗਿਆ ਕਰੇ ਘਰ ਵਾਲੀ ਦੇ। ਤਾਂ ਇੱਕ ਦਿਨ ਕੀ ਹੋਇਆ, ਜਦੋਂ ਲੰਘੇ 4-5 ਮਹੀਨੇ ਐਈਂ ਲੜਾਈ ਝਗੜੇ 'ਚ, ਉਹਨੂੰ ਕਹਿਣ ਲੱਗੀ, ਕਹਿੰਦੀ ਵੀ ਤੇਰੀ ਮਾਂ ਦੇ ਕਮਰੇ 'ਚ ਜਿਹੜੀ ਅਲਮਾਰੀ ਹੈ ਨਾ, ਕਹਿੰਦੀ ਉਹ 'ਚ ਜ਼ਰੂਰ ਕੁਛ ਨਾ ਕੁਛ ਲੁਕੋ ਕੇ ਰੱਖਿਆ ਹੋਊਗਾ, ਪੈਸੇ ਪੂਸੇ। ਕਹਿੰਦੀ ਕਿਵੇਂ ਕਢਾਈਏ ਆਪਾਂ? ਉਹ ਕਹਿਣ ਲੱਗਿਆ ਵੀ ਪੈਸੇ ਤਾਂ, ਕਹਿੰਦਾ ਮੈਨੂੰ ਨਹੀਂ ਲੱਗਦੇ ਵੀ ਮੇਰੀ ਮਾਂ ਕੋਲ ਪੈਸੇ ਹੋਣਗੇ। ਕਹਿੰਦੀ ਹੁਣ ਮੇਰੇ ਇੱਕ ਦੂਰ ਦੀ ਰਿਸ਼ਤੇਦਾਰੀ 'ਚ ਵਿਆਹ ਹੈ, ਕਹਿੰਦੀ ਮੈਂ ਤਾਂ ਸੂਟ ਵੀ ਨਵਾਂ ਸਮਾਉਣਾ ਹੈ, ਗਹਿਣੇ ਵੀ ਥੋੜ੍ਹੇ ਨੇ ਮੇਰੇ ਕੋਲ, ਉਹ ਤਾਂ ਬਹੁਤ ਅਮੀਰ ਨੇ। ਕਹਿੰਦੀ ਵੀ ਜੇ ਉੱਥੇ ਮੈਂ ਇਹੀ ਜਿਹੇ ਕੱਪੜਿਆਂ 'ਚ ਜਾਊਂ, ਘੱਟ ਗਹਿਣਿਆਂ 'ਚ ਜਾਊਂ, ਕਹਿੰਦੀ ਤੇਰੀ ਬੇਇੱਜ਼ਤੀ ਹੋਊ, ਉਹਨੂੰ ਪੜ੍ਹਾਉਂਦੀ ਹੈ ਫਿਰ। ਕਹਿੰਦੀ ਤੂੰ ਤੇਰੀ ਮਾਂ ਤੋਂ ਪੈਸੇ ਲੈ ਲੈ, ਕਹਿੰਦੀ ਮੈਂ ਕੋਈ ਵਧੀਆ ਸੂਟ ਸਮਾ ਲੂੰਗੀ, ਨਾਲੇ ਕਹਿੰਦੀ ਮੈਂ ਇੱਕ ਅੱਧਾ ਗਹਿਣਾ ਹੋਰ ਲਿਆਊਂ। ਤਾਂ ਮੁੰਡੇ ਨੂੰ ਕਹਿੰਦੀ ਤੂੰ ਕੋਈ ਜੁਗਤ ਲੜਾ ਲੈ, ਕਹਿੰਦੀ ਪੈਸੇ ਲੈਣ ਦੀ। ਉਹ ਭਾਈ ਮੁੰਡਾ ਗਿਆ ਮਾਂ ਕੋਲੇ, ਉਹਨੇ ਮਾਂ ਨੇ ਬਿਠਾ ਲਿਆ ਕੋਲੇ, ਬਹਿ ਗਿਆ ਉਹਦੇ ਮੰਜੇ 'ਤੇ। ਬੈਠ ਕੇ ਕਹਿੰਦਾ ਮਾਂ, ਕਹਿੰਦਾ ਵੀ, ਉਹ ਕਹਿੰਦੀ ਤੂੰ ਉਦਾਸ ਜਿਹਾ ਕਿਉਂ ਐ? ਕਹਿੰਦਾ ਮੈਂ ਤਾਂ ਉਦਾਸ ਹਾਂ, ਕਹਿੰਦਾ ਵੀ ਮੈਂ ਜਦੋਂ ਤੂੰ ਕੇਰਾਂ ਬਿਮਾਰ ਜਿਹੀ ਹੋ ਗਈ ਤੀ ਜ਼ਿਆਦੇ, ਕਹਿੰਦਾ ਉਦੋਂ ਖਾਸੇ ਪੈਸੇ ਲੱਗ ਗਏ ਤੇ ਮੇਰੇ, ਕਹਿੰਦਾ ਮੈਂ ਇਹ ਬਾਣੀਏ ਤੋਂ ਫੜ ਕੇ ਲਿਆਇਆ ਤੀ ਵਿਆਜੂ। ਕਹਿੰਦਾ ਹੁਣ ਉਹ ਮੇਰੇ ਤੋਂ ਮੰਗਦਾ, ਮੈਨੂੰ ਰੋਜ਼ ਘੇਰ ਲੈਂਦਾ ਵੀ ਪੈਸੇ ਮੋੜ। ਕਹਿੰਦਾ ਹੁਣ ਪੈਸੇ ਹੈ ਹੀ ਨਹੀਂ ਮੇਰੇ ਕੋਲੇ, ਵੀ ਮੈਂ ਤਾਂ ਉਦਾਸ ਹਾਂ। ਭਾਈ ਮਾਂ ਉੱਠੀ, ਉੱਠ ਕੇ ਅਲਮਾਰੀ ਖੋਲ੍ਹੀ, ਖੋਲ੍ਹ ਕੇ ਮੁੰਡੇ ਨੂੰ ਉਹ ਪੈਸੇ ਜਿੰਨੇ ਕੁ ਉਹਦੇ ਕੋਲ ਹੋ ਗਏ ਤੇ ਕਹਿੰਦੀ ਵੀ ਮੈਨੂੰ ਤੇਰੇ ਬਾਪੂ ਦੇ ਫੜਾਏ ਹੋਏ ਤੇ ਆਹ ਵੀ ਔਖ ਸੌਖ ਵੇਲੇ ਕੰਮ ਆ ਜਾਂਦੇ ਨੇ। ਕਹਿੰਦੀ ਮੈਂ ਤਾਂ ਕਦੇ ਵਰਤੇ ਨਹੀਂ, ਵੀ ਮੈਂ ਤਾਂ ਈਂ ਸਾਂਭੀ ਬੈਠੀ ਹਾਂ ਇਹਨਾਂ ਨੂੰ, ਵੀ ਤੂੰ ਲੈ ਲੈ ਜੇ ਤੇਰਾ ਧੰਦਾ ਸਰਦਾ। ਚਲੋ ਜੀ, ਲੈ ਗਿਆ ਦੇਣੇ ਲੈਣੇ ਕਿਹਦੇ ਤੇ, ਮੌਜ ਨਾਲ ਉਹਨੂੰ ਫੜਾ ਤੇ ਆਪਦੀ ਘਰ ਵਾਲੀ ਨੂੰ। ਉਹ ਤਾਂ ਤੜਕੇ ਨੂੰ ਨਾਲੇ ਸੂਟ ਬਹੁਤ ਵਧੀਆ ਲਿਆ ਕੇ ਸਮਾ ਲਿਆ, ਦੋ ਟੂਮਾਂ ਖਰੀਦ ਲਿਆਈ। ਚਲੋ ਜਾ ਆਈ, ਉਹ ਸੱਸ ਵੀ ਸਮਝ ਗਈ ਸਾਰੀਆਂ ਗੱਲਾਂ। ਤਾਂ ਭਾਈ ਉਹ ਰੋਜ਼ ਖਿਝਦੀ ਹੈ ਹੁਣ ਉਹਦੇ ਤੇ, ਸੱਸ ਤੇ। ਉਹਨੂੰ ਇੱਕ ਦਿਨ ਕਹਿਣ ਲੱਗੀ ਆਪਦੇ ਘਰ ਵਾਲੇ ਨੂੰ, ਕਹਿਣ ਲੱਗੀ ਵੀ ਜੇ, ਕਹਿੰਦੀ ਇਹ ਨਾ ਹੀ ਹੋਵੇ ਤੇਰੀ ਮਾਂ, ਕਹਿੰਦੀ ਬਹੁਤ ਤੰਗ ਕਰਦੀ ਹੈ, ਕਹਿੰਦੀ ਮੈਂ ਤਾਂ ਤੈਨੂੰ ਦੱਸਦੀ ਨਹੀਂ, ਕਹਿੰਦੀ ਮੈਂ ਤਾਂ ਬਹੁਤ ਅੱਕੀ ਪਈ ਆਂ ਇਹ ਤੋਂ ਸਾਰਾ ਦਿਨ। ਉਹ ਕਹਿੰਦਾ ਚੱਲ ਇਹ ਕਿੰਨਾ ਕੁ ਚਿਰ ਹੈ, ਹੁਣ ਤਾਂ ਬੁੜੀ ਹੋਈ ਪਈ ਹੈ ਵਿਚਾਰੀ, ਕਹਿੰਦਾ ਖਬਰ ਕਿੰਨਾ ਕੁ ਚਿਰ ਹੈ ਇਹ। ਕਹਿੰਦੀ ਲੈ ਇਹ ਨਹੀਂ ਮਰਦੀ, ਕਹਿੰਦੀ ਤੂੰ ਦੇਖੀਂ ਤੇਰੇ ਕੋਲ ਹੀ ਹੈ, ਇਹਨੇ ਨਹੀਂ ਮਰਨਾ, ਕਹਿੰਦੀ ਮੈਨੂੰ ਚਾਹੇ ਕੁਛ ਵੀ ਹੋ ਜਾਏ ਪਰ ਇਹ ਨਹੀਂ ਮਰੂਗੀ। ਉਹਨੂੰ ਰੋਜ਼ ਪੜ੍ਹਾਇਆ ਕਰੇ ਫਿਰ। ਕਹਿੰਦੀ ਜੇ ਤੇਰੀ ਮਾਂ ਨਾ ਹੋਵੇ। ਉਹ ਕਹਿੰਦਾ ਹੁਣ ਮੈਂ ਇਹਦਾ ਕੀ ਕਰ ਸਕਦਾ? ਉਹਨੂੰ ਕਹਿੰਦੀ ਕਰ ਤਾਂ ਮੈਂ ਦੇਊਂ। ਤਾਂ ਭਾਈ ਉਹਨਾਂ ਨੇ ਕੀ ਕੀਤਾ, ਉਹਨੂੰ ਕਹਿੰਦੀ ਤੂੰ ਕੋਈ ਚੀਜ਼ ਲੈ ਕੇ ਆ ਜ਼ਹਿਰ, ਵੀ ਮੈਂ ਦੇਊਂਗੀ ਆਪੇ।
ਭਾਈ ਉਹਨੇ ਕੀ ਕਰਿਆ, ਕੁਛ ਲਿਆ ਤਾ ਮੁੰਡੇ ਨੇ, ਲਿਆ ਕੇ ਊਂ ਤਾਂ ਵਿਚਾਰੀ ਨੂੰ ਸੁੱਕੀਆਂ ਰੋਟੀਆਂ ਅਚਾਰ ਨਾਲ ਦੇਤੀਆਂ, ਕਦੇ ਨਮਕ ਨਾਲ ਭੁੱਕ ਕੇ ਦੇਤੀਆਂ। ਉਹਦੇ ਪੂਰੀਆਂ ਪਕਾਈਆਂ, ਵਧੀਆ ਦੋ ਸਬਜ਼ੀਆਂ ਬਣਾਈਆਂ, ਉਹਦੇ ਵਿੱਚ ਪਾ ਕੇ ਸੱਸ ਨੂੰ ਦੇਤੀ ਜ਼ਹਿਰ ਨੂੰਹ ਨੇ। ਦਿੱਤੀ ਹੋਈ ਤਾਂ ਸੱਸ ਤਾਂ ਭਾਈ ਬੇਹੋਸ਼ ਹੋ ਗਈ। ਜਦੋਂ ਬੇਹੋਸ਼ ਹੋ ਗਈ ਤਾਂ ਚੜ੍ਹ ਗਿਆ ਉਹਨੂੰ ਤਾਂ ਚਾਅ ਨੂੰਹ ਨੂੰ। ਤਾਂ ਉਹਨੂੰ ਕਹਿੰਦੀ, ਤੂੰ ਐਂ ਕਰ ਵੀ ਇਹ ਵੇਲੇ ਹੁਣ ਆਪਾਂ ਨੂੰ ਕੋਈ ਨਹੀਂ ਦੇਖਦਾ, ਰਾਤ ਦਾ ਟਾਈਮ, ਰਾਤ ਦੀ ਗੱਲ ਹੈ ਇਹ, ਸ਼ਾਮ ਦੀ। ਕਹਿੰਦੀ ਹੁਣ ਹਨੇਰਾ ਹੋਇਆ ਪਿਆ, ਸਭ ਲੋਕ ਅੰਦਰੋਂ ਘਰੋਂ ਘਰੀ ਨੇ। ਕਹਿੰਦੀ ਉੱਥੇ ਸਿੱਟ ਕੇ ਲੱਕੜਾਂ, ਕਹਿੰਦੀ ਚੱਲ ਆਪਾਂ ਦੋਨੇ ਜਾਣੇ ਇਹਨੂੰ ਫੂਕ ਆਉਂਦੇ ਹਾਂ, ਕਹਿੰਦੀ ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ ਰਾਤੋਂ ਰਾਤ। ਭਾਈ ਮੁੰਡੇ ਨੇ ਤਾਂ ਐਂ ਕੀਤਾ, ਉਹਨੇ ਤਾਂ ਆਪਦਾ ਗੱਡਾ ਕੱਢਿਆ, ਘਰੇ ਜਿੰਨੀਆਂ ਲੱਕੜਾਂ ਪਈਆਂ ਤੀਆਂ ਸਾਰੀਆਂ ਲਿਜਾ ਕੇ ਸਿਵਿਆਂ 'ਚ ਚਿਣ ਕੇ ਤਾਂ ਉੱਤੋਂ ਆਇਆ, ਆ ਕੇ ਉਹਨੂੰ ਬੋਰੀ 'ਚ ਪਾ ਕੇ ਨਾਲ ਉਹਨੂੰ ਮਾਂ ਨੂੰ ਬੋਰੀ 'ਚ ਪਾ ਕੇ ਲੈ ਗਿਆ। ਲਗਿਆ ਹੋਇਆ ਤਾਂ ਸੀਖਾਂ ਦੀ ਡੱਬੀ ਘਰੇ ਭੁੱਲ ਗਿਆ ਭਾਈ। ਭੁੱਲਿਆ ਹੋਇਆ ਤਾਂ ਉੱਥੇ ਮਾਂ ਨੂੰ ਤਾਂ ਪਾਇਆ ਆ ਵੀ ਇਹ ਤਾਂ ਹੁਣ ਫੂਕ ਹੀ ਦੇਣੀ ਹੈ। ਤਾਂ ਭੱਜਿਆ ਆਇਆ ਘਰੇ, ਆ ਕੇ ਕਹਿਣ ਲੱਗਿਆ, ਉਹ ਘਰ ਵਾਲੀ ਕਹਿੰਦੀ ਵੀ ਤੂੰ ਛੇਤੀ ਓ ਮੁੜ ਆਇਆ। ਕਹਿੰਦਾ ਕਿੱਥੇ ਲੈ, ਮੈਂ ਤਾਂ ਡੱਬੀ ਭੁੱਲ ਗਿਆ। ਕਹਿੰਦਾ ਛੇਤੀ ਛੇਤੀ ਦੇ, ਕਹਿੰਦਾ ਕਿਤੇ ਉਹਨੂੰ ਸੁਰਤ ਹੋਸ਼ ਨਾ ਆ ਜੇ ਮੇਰੀ ਮਾਂ ਨੂੰ, ਫੂਕ ਆਵਾਂ ਛੇਤੀ। ਭਾਈ ਉੱਧਰੋਂ ਮਾਂ ਨੂੰ ਹੋਸ਼ ਆ ਗਈ। ਮਾਂ ਤਾਂ ਲੱਕੜਾਂ 'ਚੋਂ ਉੱਠੀ, ਉੱਠ ਕੇ ਉਹ ਤਾਂ ਉੱਥੇ ਸਿਵਿਆਂ 'ਚ ਦਰਖਤਾਂ ਦੇ, ਕਿਸੇ ਭਾਰੇ ਜਿਹੇ ਦਰਖਤ ਦੇ ਓਹਲੇ ਹੋ ਕੇ ਖੜ੍ਹ ਗਈ। ਖੜ੍ਹੀ ਹੋਈ ਤਾਂ ਉੱਥੋਂ ਦੇਖ ਰਹੀ ਆ, ਪੁੱਤ ਆਇਆ, ਆ ਕੇ ਸੀਖ ਘਸਾਈ, ਉਹਨੇ ਕੁਛ ਨਹੀਂ ਦੇਖਿਆ, ਅੱਗਾ ਨਾ ਤੱਗਾ, ਲੱਕੜਾਂ 'ਤੇ ਅੱਗ ਲਾ ਕੇ ਪਾਰ ਗਿਆ। ਚਲੋ ਜੀ, ਖੁਸ਼ ਹੋ ਗਏ ਵੀ ਵੱਢਿਆ ਗਿਆ ਫਾਹਾ ਬੁੜੀ ਦਾ ਤਾਂ। ਤਾਂ ਉੱਧਰੋਂ ਹੁਣ ਰਾਤ ਦਾ ਟਾਈਮ ਹੈ, ਸਿਵਿਆਂ ਦੇ ਵਿੱਚ ਉਹ ਖੜ੍ਹੀ ਬੈਠੀ ਹੈ ਦਰਖਤ ਦੇ ਥੱਲੇ, ਕਹਿੰਦੀ ਵੀ ਹੁਣ ਮੈਂ ਘਰੇ ਵੀ ਨਹੀਂ ਜਾ ਸਕਦੀ, ਕਿਧਰੇ ਹੋਰ ਵੀ ਨਹੀਂ ਜਾ ਸਕਦੀ, ਮੈਂ ਕੀ ਕਰਾਂ ਇਹ ਜਿਹੇ ਵੇਲੇ। ਤਾਂ ਇੰਨੇ ਭਾਈ ਉਹਨੂੰ ਆਵਾਜ਼ ਸੁਣਦੀ ਹੈ ਕਿਸੇ ਦੀ, ਵੀ ਕੋਈ ਗੱਲਾਂ ਕਰਦਾ ਹੈ। ਤਾਂ ਉਹ ਹੌਲੀ ਕੁ ਦੇਣੇ ਦੇਖਦੀ ਹੈ, ਤਿੰਨ ਬੰਦੇ ਕੋਲੇ ਉਹਨਾਂ ਦੇ ਇੱਕ ਵੱਡੀ ਸਾਰੀ ਪੋਟਲੀ ਬੰਨ੍ਹੀ ਹੋਈ। ਤਾਂ ਉਹ ਗੱਲਾਂ ਕਰ ਰਹੇ ਨੇ ਵੀ ਆਪਾਂ ਇੱਥੇ ਬਹਿ ਕੇ ਵੰਡ ਲਓ, ਸਿਵਿਆਂ 'ਚ ਤਾਂ ਕੋਈ ਨਹੀਂ ਆਉਣਾ। ਉਹ ਹੈਗੇ ਸੀ ਚੋਰ, ਕਿਸੇ ਦੇ ਚੋਰੀ ਕਰਕੇ ਲਿਆਏ ਤੇ ਉਹਨਾਂ ਕੋਲ ਸੀ ਸੋਨੇ ਚਾਂਦੀ ਦੇ ਸਿੱਕੇ, ਗਹਿਣੇ। ਭਾਈ ਬੁੜੀ ਓਹਲੇ ਹੋ ਕੇ ਖੜ੍ਹੀ ਰਹੀ। ਤਾਂ ਉਹ ਤਿੰਨਾਂ 'ਚੋਂ ਇੱਕ ਕਹਿੰਦਾ ਵੀ, ਕਹਿੰਦਾ ਨਾਲੇ ਸਿਵਿਆਂ 'ਚ ਤਾਂ ਆਪਾਂ ਬੈਠ ਤਾਂ ਗਏ ਵੀ ਚੱਲ ਇੱਥੇ ਕਿਸੇ ਨੇ ਆਉਣਾ ਨਹੀਂ ਰਾਤ ਨੂੰ, ਕਹਿੰਦਾ ਪਰ ਸਿਵਿਆਂ 'ਚ ਕਹਿੰਦੇ ਨੇ ਵੀ ਭੂਤ ਪ੍ਰੇਤ ਤਾਂ ਹੁੰਦੇ ਨੇ। ਭਾਈ ਉਹਨੇ ਦੂਜਿਆਂ ਨੂੰ ਡਰਾਤਾ ਏ। ਉੱਧਰੋਂ ਬੁੜੀ ਦੇ ਸੁਣ ਗਈ ਗੱਲ, ਕਿਉਂਕਿ ਉਹ ਓਹਲੇ ਬੈਠੀ ਤੀ ਦਰਖਤ ਦੇ, ਖੜ੍ਹੀ ਤੀ ਨਾਲ ਲੱਗੀ।
ਤਾਂ ਉਹ ਕਹਿਣ ਲੱਗਿਆ, ਬੁੜੀ ਨੇ ਸੋਚਿਆ ਵੀ ਹੋਵਾਂ ਨਾ ਤਾਂ ਕੋਈ ਚਾਲ ਖੇਡਾਂ ਇਹਨਾਂ ਨਾਲ। ਉਹਨੇ ਦੇਖ ਲਿਆ ਵੀ ਇਹ ਪੈਸੇ ਵੰਡਦੇ ਨੇ, ਟੂਮਾਂ ਟਾਮਾਂ ਦੀਆਂ ਗੱਲਾਂ ਕਰਦੇ ਨੇ। ਤਾਂ ਉਹ ਹੋਰ ਆਪਦੀ ਆਵਾਜ਼ ਜਿਹੀ ਕੱਢ ਕੇ ਅਜੀਬ ਜਿਹੀ ਕਹਿੰਦੀ, "ਕੌਣ ਹੈ ਮੇਰੀ ਨੀਂਦ ਖਰਾਬ ਕਰਨ, ਇੱਥੇ ਕੌਣ ਆ ਗਿਆ?" ਭਾਈ ਉਹ ਤਾਂ ਝਾਕਣ ਤਿੰਨੇ। ਉਹ ਇੱਕ ਕਹਿੰਦਾ, "ਮੈਂ ਕਿਹਾ ਨਹੀਂ ਤੀ ਵੀ ਇੱਥੇ ਤਾਂ ਭੂਤ ਭਾਤ ਹੁੰਦੇ ਨੇ ਜ਼ਰੂਰ।" ਤਾਂ ਕਹਿੰਦੀ, "ਖੜੋ ਤੁਸੀਂ, ਤੁਸੀਂ ਮੇਰੀ ਨੀਂਦ ਖਰਾਬ ਕੀਤੀ ਹੈ, ਹੁਣ ਮੈਂ ਤੁਹਾਨੂੰ ਨਹੀਂ ਛੱਡਣਾ ਤਿੰਨਾਂ ਨੂੰ।" ਤਾਂ ਭਾਈ ਉਹ ਤਾਂ ਡਰਦੇ ਭੱਜ ਲਏ। ਇੱਕ ਕਹਿਣ ਲੱਗਿਆ, "ਓਏ ਚੀਜ਼ਾਂ ਤਾਂ ਚੱਕ ਲਓ, ਆਪਾਂ ਸਿਉਨਾ ਤਾਂ ਚੱਕ ਲਓ ਇੰਨਾ।" ਉਹ ਕਹਿੰਦਾ, "ਤੂੰ ਜਾਨ ਬਚਾ ਕੇ ਭੱਜ ਲੈ।" ਦੂਜਾ ਕਹਿੰਦਾ, "ਚੋਰੀ ਤਾਂ ਹੋਰ ਬਥੇਰੀ ਕਰ ਲਾਂਗੇ," ਕਹਿੰਦਾ, "ਛੱਡ ਤੂੰ ਖਹਿੜਾ," ਕਹਿੰਦਾ, "ਜੇ ਆਪਾਂ ਨੂੰ ਚਿੰਬੜ ਗਈ, ਤਿੰਨਾਂ ਨੂੰ ਖਾ ਜੂਗੀ।" ਭਾਈ ਉਹ ਤਾਂ ਭੱਜ ਗਏ ਡਰਦੇ। ਬੁੜੀ ਨੇ ਤਾਂ ਇਕੱਠਿਆ ਦੇਖਿਆ, ਇਕੱਠੀਆਂ ਕਰੀਆਂ, ਪੋਟਲੀ ਬਣਾ ਲਈ, ਬੰਨ੍ਹ ਕੇ ਉੱਥੇ ਹੀ ਬੈਠੀ ਰਹੀ। ਜਦੋਂ ਬੈਠੀ ਰਹੀ ਤਾਂ ਤੜਕੇ ਜਦੋਂ ਦਿਨ ਚੜ੍ਹਿਆ, ਹਜੇ ਹਨੇਰਾ ਹੀ ਸੀ, ਮੂੰਹ ਹਨੇਰੇ ਜਾ ਵੱਜੀ ਘਰੇ, ਜਾ ਕੇ ਗੇਟ ਖੜਕਾਇਆ ਕੁੰਡਾ। ਉਹ ਝਾਕਦੇ ਨੇ ਵੀ ਸਾਡਾ ਕੌਣ ਆਇਆ ਇਹ ਵੇਲੇ। ਤਾਂ ਮੁੰਡੇ ਨੇ ਖੋਲ੍ਹਿਆ ਬਾਰ, ਮਾਂ ਖੜ੍ਹੀ ਹੈ ਮੂਹਰੇ। ਕਹਿੰਦਾ, "ਮਾਂ ਤੂੰ?" ਕਹਿੰਦੀ, "ਹਾਂ ਮੈਂ।" ਧੱਕਾ ਜਿਹਾ ਦੇ ਕੇ ਮੁੰਡੇ ਨੂੰ ਅੰਦਰ ਵੜ ਗਈ। ਵੜੀ ਹੋਈ ਤਾਂ ਨੂੰਹ ਦੇ ਨਿਗਾਹ ਪੈ ਗਈ ਵੀ ਇਹਦੇ ਕੱਛ 'ਚ ਪੋਟਲੀ ਦਿੱਤੀ ਹੋਈ ਹੈ, ਵੀ ਇਹ ਤਾਂ ਗਈ ਹੈ ਘਰੋਂ, ਬੇਹੋਸ਼ ਤੀ, ਇਹਦੇ ਕੋਲ ਕੁਛ ਨਹੀਂ ਤੀ, ਵੀ ਇਹ ਕੀ ਲੈ ਕੇ ਆਈ ਹੈ, ਇਹੋ ਜਿਹਾ ਕਿੱਥੋਂ ਲੈ ਕੇ ਆਈ ਹੈ। ਭਾਈ ਉਹ ਉਹਨੂੰ ਕਹਿਣ ਲੱਗੀ ਵੀ ਆਪਾਂ ਹੁਣ ਇਹਦੇ ਨਾਲ ਚੰਗੇ ਬਣੋ, ਫੇਰ ਆਪਾਂ ਨੂੰ ਪਤਾ ਲੱਗੂ ਵੀ ਉਹ ਪੋਟਲੀ 'ਚ ਕੀ ਹੈ। ਕਹਿੰਦੀ, "ਆਪਾਂ ਜਿੰਨੇ ਵੀ ਵਧੀਆ ਨੂੰਹ ਬਣ ਕੇ ਦਿਖਾ ਤੂੰ," ਕਹਿੰਦੀ, "ਵਧੀਆ ਪੁੱਤ ਬਣ ਕੇ ਦਿਖਾ।" ਭਾਈ ਉਹਦੇ ਪੈਰਾਂ 'ਚ ਡਿੱਗ ਪਏ, ਕਹਿੰਦੇ, "ਮਾਂ ਸਾਨੂੰ ਮਾਫ਼ ਕਰੀਂ, ਸਾਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਤੈਨੂੰ ਅਸੀਂ ਐਂ ਕਰਿਆ, ਪਤਾ ਨਹੀਂ ਸਾਡੇ ਦਿਮਾਗ ਨੂੰ ਕੀ ਹੋ ਗਿਆ, ਅਸੀਂ ਤਾਂ ਬਹੁਤ ਵੱਡੀ ਗਲਤੀ ਕਰੀ ਹੈ।" ਚਲੋ ਜੀ, ਦਿਨ ਚੜ੍ਹਿਆ ਜਦੋਂ, ਹੋ ਗਿਆ ਸਦੇਹਾਂ ਦਿਨੇ, ਉਹਨੂੰ ਪੁੱਛਦੀ ਹੈ ਸੱਸ ਨੂੰ ਨੂੰਹ, "ਮਾਂ ਜੀ, ਆਹ ਜਿਹੜੀ ਤੇਰੇ ਕੋਲ ਪੋਟਲੀ ਤੀ, ਉਹਦੇ 'ਚ ਕੀ ਹੈ?" ਭਾਈ ਉਹਨੇ ਇੱਕ ਦੋ ਕੁ ਸਿੱਕੇ ਜਿਹੇ ਹੱਥ 'ਚ ਫੜੇ ਹੋਏ ਤੇ ਸਿਉਨੇ ਦੇ, ਉਹਨੇ ਥੱਲੇ ਸਿੱਟ ਤੇ। ਨੂੰਹ ਨੇ ਦੇਖਿਆ ਵੀ ਹੈਂ, ਸਿਉਨੇ ਦੇ ਸਿੱਕੇ ਨੇ ਇਹਦੇ ਕੋਲੇ। ਉਹਨੂੰ ਕਹਿਣ ਲੱਗੀ ਆਪਦੇ ਘਰ ਵਾਲੇ ਨੂੰ ਵੀ ਸਿਉਨਾ ਇਹਦੇ ਕੋਲੇ, ਆਪਾਂ ਪੂਰੇ ਵਧੀਆ ਬਣੋ, ਵੀ ਇਹਦਾ ਦਿਲ ਜਿੱਤੋ। ਤਾਂ ਉਹਨੇ ਕੀ ਕੀਤਾ, ਰੋਜ਼ ਵਧੀਆ ਸਬਜ਼ੀ ਫੁਲਕਾ ਬਣਾ ਕੇ ਦਿਆ ਕਰਨ। ਪਹਿਲਾਂ ਉਹ ਫੜਿਆ ਨਾ ਕਰੇ ਬੁੜੀ, ਕਿਹਾ ਕਰੇ ਆਪਦੀ ਨੂੰਹ ਨੂੰ ਵੀ ਪਹਿਲਾਂ ਬੁਰਕੀ ਤੂੰ ਦੋ ਬੁਰਕੀਆਂ ਖਾ। ਚਾਹ ਦਿਆ ਕਰਨ ਤਾਂ ਕਿਹਾ ਕਰੇ ਤੂੰ ਦੋ ਘੁੱਟਾਂ ਭਰ ਫੇਰ ਲਊਂ।
ਉਹ ਕਿਹਾ ਕਰ ਤੂੰ ਮੇਰੀ ਜੂਠੀ, ਕਹਿੰਦੀ ਹਾਂ, ਜ਼ਹਿਰ ਨਾਲੋਂ ਤਾਂ ਤੇਰੀ ਜੂਠੀ ਪੀ ਕੇ ਜਿਉਂਦੀ ਤਾਂ ਰਹੂੰ। ਕਹਿੰਦੀ ਜ਼ਹਿਰ ਪੀ ਕੇ ਤਾਂ ਕਹਿੰਦੀ ਤੁਸੀਂ ਮੈਨੂੰ ਮਾਰਤਾ ਸੀ। ਚਲੋ ਜੀ, ਜਦੋਂ ਉਹਨੂੰ ਕਹਿਣ ਲੱਗੀ, ਮਾਂ ਜੀ, ਇਹ ਤੈਨੂੰ ਪੋਟਲੀ 'ਚ ਕੀ ਤੀ? ਕਹਿੰਦੀ ਆ ਸਿੱਕੇ ਜਿਹੇ ਡਿੱਗੇ ਨੇ। ਉਹ ਕਹਿੰਦੀ ਲੈ ਦਿਖਾਵਾਂ। ਭਾਈ ਉਹਨੇ ਖੋਲ੍ਹੀ ਪੋਟਲੀ, ਨੂੰਹ ਦੀਆਂ ਤਾਂ ਅੱਖਾਂ ਰਹਿ ਗਈਆਂ ਟੱਡੀਆਂ ਨਾਲੇ ਪੁੱਤ ਦੀਆਂ। ਉਹ ਕਹਿੰਦੇ ਇਹ ਕਿੱਥੋਂ ਮਿਲਿਆ? ਕਹਿੰਦੀ ਬਹੁਤ ਵਧੀਆ ਕਰਿਆ ਤੁਸੀਂ ਮੈਨੂੰ ਫੂਕ ਆਏ। ਜਦੋਂ ਕਹਿੰਦੀ ਤੂੰ ਮੈਨੂੰ ਲਾਂਬੂ ਲਾ ਕੇ ਮੁੜ ਗਿਆ ਨਾ, ਕਹਿੰਦੀ ਪਤਾ ਨਹੀਂ ਇੱਕ ਦੇਵਤਾ ਆਇਆ ਆਕਾਸ਼ ਤੋਂ, ਕਹਿੰਦੀ ਮੈਨੂੰ ਵੀ ਹੋਸ਼ ਆ ਗਈ ਤੀ ਉਦੋਂ, ਤਾਂ ਕਹਿੰਦੀ ਉਹਨੇ ਮੈਨੂੰ ਬਚਾਇਆ, ਨਾਲੇ ਕਹਿੰਦੀ ਆਹ ਮੈਨੂੰ ਪੋਟਲੀ ਦਿੱਤੀ ਸੋਨੇ ਦੀ ਉਹਨੇ। ਤਾਂ ਉਹ ਕਹਿਣ ਲੱਗੀ ਨੂੰਹ, ਕਹਿੰਦੀ ਫਿਰ ਤੂੰ ਕਮਲੀ ਰਹੀ, ਕਹਿੰਦੀ ਇੰਨੇ ਕੁ ਕੀ ਕਰਨੇ ਤੇ, ਕਹਿੰਦੀ ਪੰਡ ਤਾਂ ਬੰਨ੍ਹ ਲਿਆਉਂਦੀ। ਉਹ ਕਹਿੰਦੀ ਨੂੰਹੇ ਮੇਰੇ ਤੋਂ ਜਿੰਨੇ ਕੁ ਚੱਕੇ ਗਏ, ਕਹਿੰਦੀ ਮੈਂ ਬੁੜੀ ਤੀ, ਇੰਨੇ ਕੁ ਲਿਆਈ, ਜੇ ਕਹਿੰਦੀ ਮੈਂ ਮੁਟਿਆਰ ਹੁੰਦੀ ਵੱਧ ਚੱਕ ਲਿਆਉਂਦੀ। ਚਲੋ ਜੀ, ਉਹ ਲਾਲਚੀ ਨੂੰਹ ਨੇ ਕੀ ਕਰਿਆ, ਆਪਦੇ ਘਰ ਵਾਲੇ ਨੂੰ ਕਹਿਣ ਲੱਗੀ, ਕਹਿੰਦੀ ਤੂੰ ਮੈਨੂੰ ਵੀ ਐਂ ਕਰ। ਉਹਨੇ ਬਹੁਤ ਸਮਝਾਈ ਵੀ ਇਹ ਐਂ ਨਹੀਂ ਹੁੰਦਾ, ਵੀ ਨਹੀਂ ਇਹ ਤਾਂ ਕੋਈ ਗੱਲ, ਕਹਿੰਦੀ ਨਾ ਹੋਰ ਕੋਈ ਗੱਲ ਹੀ ਨਹੀਂ, ਇਹ ਤਾਂ ਐਂ ਹੈ। ਕਹਿੰਦੀ ਤੂੰ ਮੈਨੂੰ ਵੀ ਐਂ ਸਿਵਿਆਂ 'ਚ ਫੂਕ ਆਈ। ਕਹਿੰਦੀ ਵੀ ਫਿਰ ਮੈਨੂੰ ਵੀ ਕਹਿੰਦੀ ਐਂ ਦੇਵਤਾ ਆਊਗਾ ਤੇ ਕਹਿੰਦੀ ਉਹ ਫਿਰ ਮੈਂ ਉਹ ਤੋਂ ਕਹਿੰਦੀ ਵੱਡੀ ਗਾਠੜੀ ਭਰ ਕੇ ਲਿਆਊਂ, ਕਹਿੰਦੀ ਮੈਂ ਤਾਂ ਖਾਸਾ ਭਾਰ ਚੱਕ ਸਕਦੀ ਹਾਂ, ਨੌਜਵਾਨ ਆ। ਭਾਈ ਜਦੋਂ ਨਾ ਕਿਉਂ ਮੁੰਡਾ ਉਹਦੇ ਮਗਰ ਤਾਂ ਲੱਗਦਾ ਹੀ ਤੀ, ਡਰਦਾ ਸੀ। ਜਿਵੇਂ ਉਹਨੇ ਕਿਹਾ ਮੁੰਡਾ ਤਾਂ ਉਵੇਂ ਉਹਨੂੰ ਚਿਣ ਕੇ ਲੱਕੜਾਂ ਉੱਥੇ ਅੱਗ 'ਚ ਧਰ ਕੇ ਲੱਕੜਾਂ 'ਚ ਲਾਂਬੂ ਲਾਇਆ ਆ। ਤਾਂ ਤੜਕੇ ਵੇਲੇ ਮੂੰਹ ਨੇਰੇ ਜਦੋਂ ਉਹ ਆਈ ਨਾ, ਮੁੰਡਾ ਬੋਲਦਾ ਆਪਦੀ ਮਾਂ ਨੂੰ, ਕਹਿੰਦਾ ਮਾਂ, ਕਹਿੰਦਾ ਜੇ ਤੂੰ ਤਾਂ ਕਹਿੰਦਾ ਉੱਦਾਂ ਇਹੋ ਜਿਹੇ ਵੇਲੇ ਨੂੰ ਆ ਗਈ ਤੀ ਕਿ ਨਾ, ਕਿ ਵੀ ਲੇਟ ਆਈ ਤੀ, ਕਹਿੰਦਾ ਕਿਹੜਾ ਟਾਈਮ ਜਿਹਾ ਤੀ, ਕਹਿੰਦਾ ਮੇਰੇ ਯਾਦ ਨਹੀਂ। ਉਹ ਕਹਿੰਦੀ ਕੀ ਗੱਲ? ਤਾਂ ਭਾਈ ਉਹ ਆਲੇ ਦੁਆਲੇ ਝਾਕੀ, ਕਹਿੰਦੀ ਬਹੂ ਕਿੱਥੇ ਹੈ? ਕਹਿੰਦਾ ਮਾਂ ਉਹ ਤਾਂ ਆਈ ਹੋਈ ਨਹੀਂ। ਕਹਿੰਦੀ ਕਿੱਥੋਂ ਨਹੀਂ ਆਈ? ਕਹਿੰਦਾ ਉਹ ਕਹਿੰਦੀ ਤੀ ਵੀ ਮੈਨੂੰ ਜਿਵੇਂ ਮਾਂ ਨੂੰ ਲੱਕੜਾਂ 'ਚ ਧਰ ਕੇ ਅੱਗ ਲਾਇਆ ਤੀ, ਵੀ ਮਾਂ ਤੋਂ ਤਾਂ ਬਾਹਲਾ ਸਿਉਣਾ ਚੱਕਿਆ ਨਾ ਗਿਆ, ਮੈਂ ਪੰਡ ਭਰ ਕੇ ਲਿਆਊਂ। ਕਹਿੰਦਾ ਉਹ ਮੰਨੀ ਨਹੀਂ, ਕਹਿੰਦਾ ਫਿਰ ਮੈਂ ਰਾਤ ਉਹਨੂੰ ਵੀ ਐਂ ਅੱਗ ਲਾਇਆ ਆ। ਉਹ ਕਹਿੰਦੀ ਵੇ ਪਾਗਲੋ, ਵੇ ਪਾਗਲੋ, ਕਹਿੰਦੀ ਤੁਸੀਂ, ਕਹਿੰਦੀ ਫਿਰ ਉਹਨੇ ਦੱਸਿਆ, ਕਹਿੰਦੀ ਸਿਉਣਾ ਤਾਂ ਮੈਨੂੰ ਐਂ ਮਿਲਿਆ ਉੱਥੇ ਚੋਰਾਂ ਤੋਂ, ਡੰਗਰੋ, ਕਹਿੰਦੀ ਐਂ ਵੀ ਕਦੇ ਹੁੰਦਾ ਹੁੰਦਾ ਵੀ ਅੱਗ ਚੋਂ ਕਹਿੰਦੀ ਐਂ ਕੋਈ ਬਚ ਜੇ। ਜਦੋਂ ਭੱਜਿਆ ਗਿਆ ਉੱਥੇ ਕੁਛ ਬਣਾ ਰਾਤ ਦਾ ਤਾਂ ਹੁਣ ਉਹ ਕਾਰਾ ਕਰਿਆ ਹੋਇਆ ਤੀ ਵਾਕਾ, ਭਾਈ ਮੱਚ ਗਈ। ਸੋ ਇੰਨੀ ਕੁ ਬਾਤ ਹੈ, ਇੱਥੋਂ ਸਿੱਖਿਆ ਇਹ ਮਿਲਦੀ ਹੈ ਵੀ ਮਾਂ ਪਿਓਆਂ ਨੂੰ ਕਦੇ ਵੀ ਧੱਕਣਾ ਨਹੀਂ ਚਾਹੀਦਾ, ਝੂਠ ਤੂਫਾਨ ਕੁਛ ਨਹੀਂ ਬੋਲਣਾ ਚਾਹੀਦਾ। ਇੰਨੀ ਉਹਨੇ ਨਫ਼ਰਤ ਕਰਦੀ ਤੀ ਸੱਸ ਨੂੰ ਤੇ ਲਾਲਚੀ ਔਰਤ ਤੀ ਉਹ। ਜਿਵੇਂ ਕਹਿੰਦੇ ਨੇ ਵੀ ਕਰ ਭਲਾ ਹੋ ਭਲਾ, ਕਰ ਬੁਰਾ ਤਾਂ ਡਬਲ ਬੁਰਾ, ਉਹ ਆਪਦੀ ਉਹ ਜਾਨ ਗਵਾ ਕੇ ਬਹਿ ਗਈ। ਇਹੋ ਜਿਹੇ ਵੀ ਲੋਕ ਪਏ ਨੇ ਭਾਈ। ਧੰਨਵਾਦ ਜੀ।